ਹਾਂਜੀ, ਮੇਰਾ ਮੇਰਾ ਨਾਮ ਦਲੀਪ ਸਿੰਘ ਹੈ ਜੀ।
ਕੀ ਨਾਂ ਆਪਣਾ, ਕਿਹੜਾ ਇਲਾਕਾ ਔਰ ਕੀ ਹਾਲਾਤ ਆ ਠੰਡ ਨੂੰ ਲੈ ਕੇ?
ਮੈਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਨੰਗਲੀ ਦਾ ਰਹਿਣ ਵਾਲਾ। ਅੱਜ ਜਦੋਂ ਦਾ ਪੋਹ ਮਹੀਨਾ ਚੜ੍ਹਿਆ, ਐਸੀ ਤਾਂ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਅੱਜ ਕੱਲ੍ਹ ਸ਼ਹੀਦੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹਦੇ ਕਰਕੇ ਜਿਹੜੇ ਗੱਡੀਆਂ ਚਲਾਉਂਦੇ ਉਹਨਾਂ ਨੂੰ ਬੇਨਤੀ ਹੈ ਕਿ ਗੱਡੀ ਹੌਲੀ ਚਲਾਓ ਔਰ ਦੇਖ ਕੇ ਚਲਾਓ, ਜ਼ਿਆਦਾ ਤੇਜ਼ ਚਲਾਉਣ ਦਾ ਕੋਈ ਜ਼ਰੂਰਤ ਨਹੀਂ, ਕੋਈ ਇਹ ਵੱਡਾ ਹਾਦਸਾ ਨਾ ਹੋ ਜਾਏ।
ਔਰ ਇਹ ਜਿਹੜੀ ਧੁੰਦ ਹੈਗੀ ਆ ਫਸਲਾਂ ਦੇ ਵਾਸਤੇ ਕਿਸ ਤਰ੍ਹਾਂ ਹੈਗੀ?
ਇਹ ਫਸਲਾਂ ਨੇ ਫਸਲਾਂ ਵਾਸਤੇ ਬਹੁਤ ਮਾੜੀ ਵੀ ਹੈ ਤੇ ਕਿਉਂਕਿ ਕ- ਕਣਕਾਂ ਨੂੰ ਪਾਣੀ ਲਾਇਆ, ਪਾਣੀ ਲਾਉਣ ਕਰਕੇ ਖੁਦ ਧੁੰਦ ਕੁਦਰਤੀ ਹੈ ਤੇ ਕੁਝ ਬਣਾਵਟੀ ਹੈ।
ਔਰ ਕੋਰੇ ਦੀ ਮਾਰ ਕਿੰਨੀ ਕੁ ਪੈ ਰਹੀ ਹੈ?
ਕੋਰੇ ਦੀ ਮਾਰ ਕੋਈ ਪਤਾ ਨਹੀਂ ਲੱਗਦਾ ਕੋਰਾ ਕਿੰਨਾ ਕੁ ਪੈ ਰਿਹਾ ਕਿ ਧੁੰਦ ਕਰਕੇ ਨਹੀਂ ਪਤਾ ਲੱਗਦਾ।
ਜ਼ਿਆਦਾਤਰ ਇਸ ਇਲਾਕੇ 'ਚ ਕਿਹੜੀ ਕਿਹੜੀ ਫਸਲ ਹੁੰਦੀ ਹੈ?
ਕਣਕ ਹੁੰਦੀ ਹੈ ਬਸ ਜ਼ਿਆਦਾ, ਸਭ ਤੋਂ ਜ਼ਿਆਦਾ ਕਣਕ ਹੁੰਦੀ, ਝੋਨਾ ਔਰ ਕਣਕ।
ਕੀ ਹਾਲਾਤ ਆ ਧੁੰਦ ਨੂੰ ਲੈ ਕੇ, ਮੌਸਮ ਨੂੰ ਲੈ ਕੇ ਕੀ ਕਹਿਣਾ ਚਾਹੋ?
ਹਾਲਾਤ ਤੇ ਮਾੜੇ ਹੀ ਨੇ ਜੀ। ਧੁੰਦ ਦੇਖੋ ਇੰਨੀ ਹੈ, ਗੱਡੀਆਂ ਵਾਲੇ ਦੇ ਅਹ, ਧਿਆਨ ਨਾਲ ਗੱਡੀਆਂ ਚਲਾਉਣ, ਐਕਸੀਡੈਂਟ ਦਾ ਕਾਰਨ ਬਣੇ ਆ।
ਧੁੰਦ ਦੇ ਹਾਲਾਤ ਕੀ ਹੈਗੇ ਔਰ ਕੀ ਕਹਿਣਾ ਚਾਹੋ?
ਸਰ, ਪੋਹ ਦਾ ਮਹੀਨਾ ਚੱਲ ਰਿਹਾ ਧੁੰਦ ਦੇ ਹਾਲਾਤ ਬਹੁਤ ਮਾੜੇ ਹਨ, ਬੜੇ ਹੀ ਟ੍ਰੈਫਿਕ ਬਹੁਤ ਹੈਗੀ ਆ ਤੇ ਧੁੰਦ ਦੇ ਵਿੱਚ ਹੋਰ ਵੀ ਮੁਸ਼ਕਲ ਹੋ ਰਿਹਾ ਤੇ ਬੜਾ ਹੀ ਮੁਸ਼ਕਲ ਹੈ ਜਿੱਦਾਂ ਕਿ ਧੁੰਦ ਦੇ ਕਾਰਨ ਹੈ ਸਰ।
ਜੀ। ਜੀ।
ਹਾਂ।
ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਤੇਜ਼ ਗੱਡੀਆਂ ਵਗੈਰਾ?
ਮੈਂ ਸਰ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਬਿਨਾਂ ਕੰਮ ਤੋਂ ਨਜਾਇਜ਼ ਗੱਡੀ ਨਾ ਤੁਸੀਂ ਕੱਢੋ ਤੇ ਟਾਈਮ ਦੇਖ ਕੇ ਚੱਲੋ। ਜੇ ਮਾੜੀ ਮੋਟੀ ਕਿਤੇ ਵੇ- ਵੇ- ਧੁੱਪ ਧੱਪ ਲੱਗੀ ਹੋਈ ਹੈ ਤਾਂ ਤੁਸੀਂ ਗੱਡੀ ਕੱਢੋ, ਵਰਨਾ ਗੱਡੀ ਤੁਸੀਂ ਨਾ ਕੱਢੋ ਧੁੰਦ ਦੇ ਵਿੱਚ।
ਇਹ ਜਿਹੜੀ ਫਸਲਾਂ ਵਾਸਤੇ ਧੁੰਦ ਲਾਹੇਵੰਦ ਹੈ ਜਾਂ ਕਿਸ ਤਰ੍ਹਾਂ?
ਇਹ ਹੈ, ਕਣਕਾਂ ਵਾਸਤੇ ਬਹੁਤ ਹੀ ਲਾਹੇਵੰਦ ਸਾਡੇ, ਫਸਲਾਂ ਵਾਸਤੇ ਚੰਗੀ ਹੈ।
ਕੋਰਾ ਕਿਸ ਤਰ੍ਹਾਂ ਪੈ ਰਿਹਾ ਉਸ ਤਰ੍ਹਾਂ?
ਕੋਰਾ ਵੀ ਠੀਕ ਹੈ ਕਣਕਾਂ ਵਾਸਤੇ ਸਰ। ਹਾਂਜੀ, ਕੋਰਾ ਵੀ ਠੀਕ ਹੈ। ਬਾਕੀ ਮੈਂ ਤਾਂ ਇਹੀ ਕਹਾਂਗਾ ਜੀ, ਤੁਸੀਂ ਨਜਾਇਜ਼ ਬਿਨਾਂ ਮਤਲਬ ਤੋਂ ਗੱਡੀ ਨਾ ਕੱਢੋ, ਬਾਹਰ ਨਾ ਨਿਕਲੋ ਸੜਕਾਂ ਤੇ, ਧੁੰਦ ਬਹੁਤ ਹੈਗੀ, ਐਕਸੀਡੈਂਟ ਬਹੁਤ ਹੋਣ ਦੇ ਚਾਂਸ ਨੇ ਹਨ।
ਧੁੰਦ ਦੇ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਗਾਹਕੀ ਤੇ ਕਿੰਨਾ ਕੁ ਅਸਰ ਆ ਔਰ ਲੋਕ ਜਿਹੜੇ ਆਉਣ ਜਾਣ ਵਾਲੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ?
ਦੇਖੋ ਜੀ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ। ਜਿਹੜੇ ਵਾਹਨ ਨੇ ਉਹ ਇੱਕ ਦੂਜੇ ਵੱਜਦੇ ਪਏ ਨੇ। ਠੀਕ ਹੈ, ਜਿਹੜੀ ਦੁਕਾਨਦਾਰੀ ਤੇ ਬਹੁਤ ਅਸਰ ਪੈ ਰਿਹਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹਦੇ ਹੋ?
ਲੋਕਾਂ ਅਪੀਲ ਕਰਨੇ ਜਾਂਦੇ ਵੀ ਵੈਨ ਹੌਲੀ ਚਲਾਉਣ, ਮੋਟਰਸਾਈਕਲ ਰਸਤਾ ਜਾਣ, ਐਕਸੀਡੈਂਟ ਬਹੁਤ ਹੋ
ਕਿੰਨਾ ਕੁ ਧੁੰਦ ਦਾ ਪ੍ਰਕੋਪ ਹੈਗਾ ਹੈ?
ਬਹੁਤ ਜ਼ਿਆਦਾ ਹੋ ਰਿਹਾ ਜੀ, ਦਿਖਾਈ ਨਹੀਂ ਦਿੰਦਾ ਪਿਆ ਕੁਝ। ਸਾਢੇ ਪੰਜ ਛੇ ਵਜੇ ਲੋਕੀ ਘਰ ਚੱਲ ਜਾਂਦੇ ਆ, ਦੁਕਾਨ ਦਾ ਬਹੁਤ ਅਸਰ ਪੈਣਾ ਪਿਆ।
ਧੁੰਦ ਦਾ ਅਸਰ ਕਿੰਨਾ ਕੁ ਹੈਗਾ ਹੈ ਔਰ ਕੀ ਕਹਿਣਾ ਚਾਹੋਗੇ ਜੋ ਧੁੰਦ ਦੇ ਹਾਲਾਤ ਬਣੇ ਆ?
ਧੁੰਦ ਦਾ ਤਾਂ ਬਹੁਤ ਜ਼ਿਆਦਾ ਧੁੰਦ ਪੈਂਦੀ ਪਈ, ਐਕਸੀਡੈਂਟ ਦਾ ਵੀ ਖਤਰਾ ਹੀ ਇਹਨਾਂ ਦਾ।
ਜੀ। ਜੀ, ਇਹ ਜਿਹੜੀ ਧੁੰਦ ਫਸਲਾਂ ਵਾਸਤੇ ਕਿਸ ਤਰ੍ਹਾਂ ਹੈਗੀ?
ਫਸਲਾਂ ਵਾਸਤੇ ਸਹੀ ਹੈ, ਫਸਲਾਂ ਵਾਸਤੇ ਵੀ ਮਾੜੀ ਹੁੰਦੀ।
ਔਰ ਕਿੰਨਾ ਕੁ ਅਹ, ਹੋ ਰਿਹਾ ਆਉਣ ਜਾਣ ਵਿੱਚ ਕੋਈ ਦਿੱਕਤ?
ਆਉਣ ਜਾਣ ਨੂੰ ਬਹੁਤ ਹੀ ਦਿੱਕਤ ਹੁੰਦੀ। ਅੱਗੋਂ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਗੱਡੀ ਜਿਹੜੇ ਤੇਜ਼ ਚਲਾਉਂਦੇ ਆ?
ਉਹਨਾਂ ਵਾਸਤੇ ਥੋੜ੍ਹੀ ਆਪਣੀ ਸੇਫਟੀ ਨਾਲ ਜਾਣਾ ਚਾਹੀਦਾ ਉਹਨਾਂ ਨੂੰ।